ਅਮਰੀਕਨ ਸੁੰਡੀ, ਛੋਲਿਆਂ ਦੀ ਸੁੰਡੀ ਦਾ ਕਣਕ ਦੀ ਫਸਲ ਤੇ ਹਮਲਾ। ਇਸ ਦਾ ਪਤੰਗਾ 15-20 ਮਿਲੀਮੀਟਰ ਲੰਬਾ ਪੀਲੇ ਭੂਰੇ ਰੰਗ ਦਾ ਹੁੰਦਾ ਹੈ। ਇਸ ਦੇ ਅਗਲੇ ਖੰਭ ਦੇ ਬਾਹਰਲੇ ਪਾਸੇ ਗੂੜ੍ਹੇ ਰੰਗ ਦਾ ਨਿਸ਼ਾਨ ਹੁੰਦਾ ਹੈ। ਅਗਲੇ ਖੰਭਾਂ ਤੇ ਸਲੇਟੀ ਰੰਗ ਦੀਆਂ ਧਾਰੀਦਾਰ ਲਕੀਰਾਂ ਹੁੰਦੀਆਂ ਹਨ। ਪਿਛਲੇ ਖੰਭ ਹਲਕੇ ਭੂਰੇ ਰੰਗ ਦੇ ਹੁੰਦੇ ਹਨ ਅਤੇ ਇਹਨਾਂ ਦੇ ਬਾਹਰਲੇ ਪਾਸੇ ਕਾਲੇ ਰੰਗ ਦੀ ਪੱਟੀ ਹੁੰਦੀ ਹੈ। ਇਸ ਦੀ ਸੁੰਡੀ ਦੇ ਸਰੀਰ ਤੇ ਗੂੜ੍ਹੇ ਸਲੇਟੀ ਰੰਗ ਦੀਆਂ ਟੁੱਟਵੀਆਂ ਧਾਰੀਆਂ ਹੁੰਦੀਆਂ ਹਨ। ਮਾਦਾ ਪਤੰਗਾ ਅੰਡੇ ਇਕੱਲੇ ਇਕੱਲੇ ਕਰਕੇ ਪੌਦੇ ਦੇ ਨਰਮ ਹਿੱਸਿਆਂ ਤੇ ਦਿੰਦੀ ਹੈ, ਜੋ ਚਮਕਦਾਰ ਹਰੇ ਪੀਲੇ ਰੰਗ ਦੇ ਅਤੇ ਗੋਲ ਹੁੰਦੇ ਹਨ। ਇਹਨਾਂ ਵਿੱਚੋਂ 2-4 ਦਿਨਾਂ ਵਿੱਚ ਛੋਟੀਆਂ ਸੁੰਡੀਆਂ ਨਿਕਲ ਆਉਂਦੀਆਂ ਹਨ। ਸੁੰਡੀਆਂ ਫਸਲ ਦੇ ਪੱਕਣ ਸਮੇਂ ਹਮਲਾ ਕਰਦੀਆਂ ਹਨ ਅਤੇ ਸਿੱਟਿਆਂ ਵਿਚਲੇ ਦਾਣੇ ਖਾਂਦੀਆਂ ਹਨ। ਇਸ ਦਾ ਨੁਕਸਾਨ ਨਰਮੇ ਵਾਲੇ ਖੇਤ ਵਿੱਚ ਬੀਜੀ ਕਣਕ ਤੇ ਵੱਧ ਦੇਖਣ ਨੂੰ ਮਿਲਦਾ ਹੈ। ਰੋਕਥਾਮ। ਫਸਲ ਤੇ ਕੀੜੇ ਦੇ ਹਮਲੇ ਦੇ ਲੱਛਣ ਦਿਖਾਈ ਦੇਣ ਤੇ 800 ਮਿਲੀਲੀਟਰ ਕੁਇਨਲਫਾਸ 25 ਈਸਵੀ ਜਾਂ 50 ਮਿਲੀਲੀਟਰ ਕਲੋਰੈਂਟਰਾਨੀਲੀਪਰੋਲ 18.5 SC ਨੂੰ 100 ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਨੈਪਸੈਕ ਪੰਪ ਨਾਲ ਛਿੜਕਾਅ ਕਰੋ। ਫਸਲਾਂ ਅਤੇ ਕੀੜਿਆਂ ਸੰਬੰਧੀ ਹੋਰ ਜਾਣਕਾਰੀ ਲਈ agrikheti ਐਪ ਤੇ ਜਾਓ।